ਸ਼੍ਰੀ ਆਨੰਦਪੁਰ ਸਾਹਿਬ ਵਿੱਚ ਇੱਕ ਨੌਸਰਵਾਜ ਵੱਲੋਂ ਨਿਹੰਗ ਸਿੰਘ ਦਾ ਬਾਣਾ ਪਾ ਕੇ ਕਰੀਬ 50 ਲੱਖ ਰੁਪਏ ਦੀ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ ਹੈ ਹਰਸਿਮਰਨਜੀਤ ਸਿੰਘ ਮਹਾਵੀਰ ਸਿੰਘ ਅਤੇ ਅੰਮ੍ਰਿਤਪਾਲ ਕੌਰ ਪਿਛਲੇ ਕਰੀਬ 8 ਮਹੀਨਿਆਂ ਤੋਂ ਸ਼੍ਰੀ ਆਨੰਦਪੁਰ ਸਾਹਿਬ ਵਿੱਚ ਇੱਕ ਕਿਰਾਏ ਦੇ ਮਕਾਨ ਵਿੱਚ ਰਹਿ ਰਹੇ ਸਨ ਜਿਨ੍ਹਾਂ ਨੇ ਸਤਪਾਲ ਜੁਐਲਰ ਦੇ ਮਾਲਕ ਦੇ ਨਾਲ ਤਕਰੀਬਨ 4.5 ਲੱਖ ਰੁਪਏ ਦੀ ਠੱਗੀ ਮਾਰੀ ਤੇ ਸ਼ਹਿਰ ਦੇ ਇੱਕ ਹੋਰ ਨਾਮਵਰ ਜੁਐਲਰ ਨੂੰ ਆਪਣਾ ਸ਼ਿਕਾਰ ਬਣਾਇਆ ਐਨ ਨਹੀਂ ਨਹੀਂ ਇਹਨਾਂ ਨੌ ਸਰਬਾਜਨ ਨੇ ਸ਼ਹਿਰ ਦੇ ਨਾਮਵਰ ਰਾਜਨੀਤਿਕ ਆਗੂ ਦੇ ਪੁੱਤਰ ਮੱਖਣ ਸਿੰਘ ਨੂੰ ਕੈਨੇਡਾ ਭੇਜਣ ਦੇ ਨਾਂ ਤੇ ਤਕਰੀਬਨ 1.5 ਲੱਖ ਰੁਪਏ ਲੁੱਟੇ ਸ਼੍ਰੋਮਣੀ ਕਮੇਟੀ ਦੇ ਇੱਕ ਮੁਲਾਜ਼ਮ ਅਤੇ ਉਸ ਦੇ ਪਰਿਵਾਰ ਨੂੰ ਕੈਨੇਡਾ ਭੇਜਣ ਦੇ ਨਾਂ ਤੇ 31 ਲੱਖ ਰੁਪਏ ਠੱਗੇ ਇੱਕ ਦੁਕਾਨਦਾਰ ਕੋਲੋਂ ਕੈਨੇਡਾ ਭੇਜਣ ਦੇ ਨਾਂ ਤੇ ਤਕਰੀਬਨ 7 ਤੋਂ 8 ਲੱਖ ਰੁਪਏ ਦੀ ਠੱਗੀ ਮਾਰੀ ਦੱਸਿਆ ਜਾ ਰਿਹਾ ਹੈ ਕਿ ਠੱਗੀ ਦਾ ਸ਼ਿਕਾਰ ਹੋਏ ਬਹੁਤ ਲੋਕਾਂ ਨੇ ਅਜੇ ਵੀ ਡਰ ਅਤੇ ਸ਼ਰਮ ਦੇ ਮਾਰੇ ਪੁਲਿਸ ਨਾਲ ਸੰਪਰਕ ਨਹੀਂ ਕੀਤਾ ਸ਼ਹਿਰ ਦੇ ਵਿੱਚ ਇੰਨੀ ਵੱਡੀ ਠੱਗੀ ਤੋਂ ਬਾਅਦ ਨੌਸਰਬਾਜ ਆਪਣੇ ਪਰਿਵਾਰ ਦੇ ਨਾਲ ਰਫੂ ਚੱਕਰ ਹੋ ਗਿਆ ਦੱਸਿਆ ਜਾ ਰਿਹਾ ਹੈ ਕਿ ਪੂਰਾ ਪਰਿਵਾਰ ਜਦ ਸ਼੍ਰੀ ਅਨੰਦਪੁਰ ਸਾਹਿਬ ਆਇਆ ਸੀ ਤਾਂ ਉਸ ਸਮੇਂ ਹਰ ਸਿਮਰਨਜੀਤ ਸਿੰਘ ਅਤੇ ਮਹਾਵੀਰ ਸਿੰਘ ਸਿਰ ਤੋਂ ਮੋਨੇ ਸਨ ਪਰੰਤੂ ਕੁਝ ਸਮੇਂ ਬਾਅਦ ਉਹਾਂ ਦੇ ਵੱਲੋਂ ਨਾ ਕੇਵਲ ਆਪਣੇ ਕੇਸ ਵਧਾਏ ਗਏ ਸਗੁਣੇ ਹੰਗ ਸਿੰਘ ਦਾ ਬਾਣਾ ਵੀ ਤਾਰਨ ਕੀਤਾ ਗਿਆ ਤੇ ਇਸ ਬਾਣੇ ਦੀ ਆੜ ਦੇ ਵਿੱਚ ਠੱਗੀ ਨੂੰ ਅੰਜਾਮ ਦਿੱਤਾ ਗਿਆ ਸਤਪਾਲ ਜਵੈਲਰ ਦੇ ਮਾਲਕ ਅਮਰਜੀਤ ਸਿੰਘ ਨੇ ਇਸ ਠੱਗੀ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਹੈ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਮulzuma ਦੀ ਪਾਲ ਕੀਤੀ ਜਾ ਰਹੀ ਹੈ 20 ਤਰੀਕ ਨੂੰ ਸਾਨੂੰ ਇੱਕ ਦਰਖਾਸਤ ਜਿਹੜੀ ਹੈਗੀ ਐ ਅਮਰਜੀਤ ਸਿੰਘ ਵੱਲੋਂ ਮਸੂਲ ਹੋਈ ਸੀ ਜਿਦੇ ਵਿੱਚ ਉਹਨਾਂ ਨੇ ਦੱਸਿਆ ਕਿ 17 ਤਰੀਕ ਨੂੰ ਉਹਨੇ ਜੁਐਲਰੀ ਦੀ ਸ਼ਾਪ ਤੇ ਹਾਜ਼ਰ ਸੀਗੇ ਜਿੱਥੇ ਉਹਨਾਂ ਦੇ ਜਾਣ ਪਛਾਣ ਦੇ ਜਿਹੜਾ ਹੈਗਾ ਇੱਕ ਲੇਡੀ ਸੀਗੀ ਜਿਹਦਾ ਨਾਮ ਅਮਰਤਪਾਰਤਪੌਰ ਸੀਗਾ ਉੱਥੇ ਆਏ ਤੇ ਕੁਝ ਗਹਿਣੇ ਉਹਨਾਂ ਤੋਂ ਜਿਹੜਾ ਹੈਗੇ ਲੈ ਕੇ ਸੀਗੇ ਕਿ ਤੁਹਾਡੇ ਗਹਿਣੇ ਜਿਹੜੇ ਸਿਲੈਕਟ ਕਰਕੇ ਕੁਝ ਵਾਪਸ ਕਰ ਦਵਾਂਗੇ ਉਸ ਤੋਂ ਬਾਅਦ ਜਦੋਂ 1-2 ਦਿਨ ਬਾਅਦ ਉਹ ਨਹੀਂ ਪ੍ਰੋਪਰ ਵਾਪਸ ਆਏ ਹੈਗੇ ਨਾ ਫੋਨ ਉਹਨਾਂ ਨੇ ਪਿਕ ਕੀਤਾ ਤਾਂ ਇਹਨਾਂ ਨੇ ਜਾ ਕੇ ਵੈਰੀਫਾਈ ਕੀਤਾ ਕਿ ਉਹ ਜਿੱਥੇ ਘਰ ਦੇ ਕਿਰਾਏ ਤੇ ਰਹਿੰਦੇ ਸੀਗੇ ਉਹ ਘਰ ਛੱਡ ਕੇ ਜਾ ਚੁੱਕੇ ਨੇ ਉਸ ਤੋਂ ਬਾਅਦ 20 ਤਰੀਕ ਨੂੰ ਇਹਨਾਂ ਨੇ ਜਿਹੜਾ ਆਪਣਾ ਪੁਲਿਸ ਸਟੇਸ਼ਨ ਕੰਪਲੇਨਟ ਦਿੱਤੀ ਹੈ ਉਸ ਤੋਂ ਬਾਅਦ ਅਸੀਂ ਜਿਹੜਾ ਐਫ ਆਰ ਨੰਬਰ 92 ਜਿਹੜੀ ਹੈਗੀ ਹੈ ਰੈਲੇਵੈਂਟ ਸੈਕਸ਼ਨ ਦੇ ਵਿੱਚ 3184 62 ਤੇ 112 ਇੱਕ ਬੀ ਐਨ ਐ ਸੈਕਟ ਦੇ ਤਹਿਤ ਦਰਜ ਕੀਤੀ ਗਈ ਹੈ ਜੀ ਇਹਦੇ ਵਿੱਚ ਤਿੰਨ ਦੋਸ਼ੀ ਨੇ ਅਮਰਪਾਲ ਕੋਰ ਵਾਈਫ ਆਫ ਹਰਸਿਮਰਨਜੀਤ ਸਿੰਘ ਤੇ ਹਰਸਿਮਰਨਜੀਤ ਸਿੰਘ ਤੇ ਇੱਕ ਮਹਾਵੀਰ ਸਿੰਘ ਤੇ ਇਹ ਜਿਹੜੇ ਹੈਗੇ ਜੁਗਿੰਦਰ ਸਿੰਘ ਦੇ ਘਰ 'ਚ ਰਹਿੰਦੇ ਸੀਗੇ ਉਹ ਆਪ ਜਿਹੜੇ ਹੈਗੇ ਬਾਹਰ ਰਹਿੰਦੇ ਆ ਇੰਗਲੈਂਡ ਉਹਨਾਂ ਨੇ ਇਹਨਾਂ ਨੂੰ ਕਿਰਾਏ ਤੇ ਦਿੱਤਾ ਹੋਇਆ ਸੀਗਾ ਤੇ ਫਿਲਹਾਲ ਜਿਹੜਾ ਹੈਗਾ ਆ ਅਜੇ ਤੱਕ ਸਾਡੇ ਕੋਲੇ ਸਾਹਮਣੇ ਆਇਆ ਕਿ ਅਮਰਜੀਤ ਸਿੰਘ ਤੋਂ ਇਲਾਵਾ ਇਹਨੇ ਕਮਲ ਸਿੰਘ ਨਾਮ ਦੇ ਜੁਵੇਲਰ ਨੇ ਉਹਨਾਂ ਨਾਲ ਵੀ ਜਿਹੜੀ ਹੈਗੀ ਠੱਗੀ ਕੀਤੀ ਹੈ ਤੇ ਹੋਰ ਵੀ ਜਿਹੜਾ ਹੈਗਾ ਮੁਕਦਮੇ ਦੀ ਤਫਤੀਸ਼ ਵਿੱਚ ਜਿਹੜੇ ਪੱਖ ਹੈਗੇ ਬਚ ਜਾ ਰਹੇ ਇਹ ਵੀ ਹੈ ਕਿ ਬਾਹਰ ਭੱਜੋ ਦੇ ਨਾਂ ਤੇ ਕੁਝ ਲੋਕਾਂ ਦੇ ਨਾਲ ਜਿਹੜੇ ਠੱਗੀ ਹੋਈ ਇਸ ਤਰ੍ਹਾਂ ਦੀ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਅਜੇ ਤੱਕ ਅਜੇ ਅਜੇ ਕੋਈ ਇਨਫੋਰਮੇਸ਼ਨ ਸਾਡੇ ਕੋਲ ਆਈ ਨਹੀਂ ਪਰ ਜਦੋਂ ਹੀ ਜੇ ਕੋਈ ਅਜਿਹੀ ਇਨਫੋਰਮੇਸ਼ਨ ਆਉਂਦੀ ਹੈ ਤਾਂ ਜਿਹੜੀ ਰੈਲੇਵੈਂਟ ਕਾਰਵਾਈ ਹੈਗੀ ਉਹ ਕੀਤੀ ਜਾਊਗੀ ਭਈ ਇਹਨਾਂ ਨੇ ਸਾਨੂੰ ਕਿਹਾ ਸੀ ਬਾਹਰ ਜਾਣ ਵਾਸਤੇ ਵੀ ਤੇ ਅਸੀਂ ਬਾਹਰ ਦੇ ਰਹਿਣ ਵਾਲੇ ਆ ਕਿ ਤੁਸੀਂ ਤੁਹਾਨੂੰ ਬਾਹਰ ਵਾਲਾ ਬਾਧਾ ਕੰਮ ਬਣਾ ਰਹੇ ਹੋ ਸਾਡੇ ਕੋਲ ਇਹਨਾਂ ਨੇ ਪਹਿਲਾਂ 18 ਲੱਖ ਰੁਪਏ ਲਿਆ ਜੀ 18 ਦੀ ਗੱਲ ਹੋਈ ਸਾਡੇ ਇਹਨੂੰ 18 ਲੱਖ ਰੁਪ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਸਾਡਾ ਛੋਟਾ ਬੱਚਾ ਇਹ ਉਹ ਹੈ 6 ਸਾਲ ਦਾ ਜੀ ਉਹਦੇ ਵਾਸਤੇ ਕਿਹਾ ਵੀ ਉਹ ਦੀ ਡਿਵੀਜ਼ਨ ਦੇ ਬੰਵਾਤੇ ਖਰਚਾ ਹੋ ਰਾ ਹੈ ਉਹਦੇ ਤੇ ਇਹ ਸਹਿਬ ਕਿੰਨਾ ਆਊਗਾ ਇਹਦੇ 7 ਲੱਖ ਰੁਪਏ ਹੋਰ ਆਊਗਾ ਉਹ ਤਾਂ ਬਸ 7 ਲੱਖ ਅਸੀਂ ਹੋਰ ਦਿੱਤਾ ਇਹਨਾਂ ਨੂੰ ਤੇ 8 ਲੱਖ ਦੇ ਬਾਅਦ ਦੇ ਟੇਟਾ ਵਾਸਤੇ ਕਹਿੰਦੇ ਤੁਹਾਡੇ ਵੀਜ਼ੇ ਲੱਗੇ ਹਨ ਵੀਜ਼ੇ ਵਿਖਾਏ ਇਹਨਾਂ ਨੇ ਵੀਜ਼ੇ ਲੱਗੇ ਤੁਹਾਡੇ ਪਰ ਇਹ ਪਤਾ ਡੂਲੀ ਗੇਟੇ ਜਿ ਕਿੰਨਾ ਹੈ ਉਹਨਾਂ ਨੂੰ ਵਿਖਾਏ ਇਹਨਾਂ ਨੇ ਜੀ ਤੇ ਉਹਦੇ ਨਾਲ ਟੋਟਲ ਸਾਡੇ ਕੋਲ ਇਹਨਾਂ ਨੇ 31 ਲੱਖ ਰੁਪਏ ਲਿਆ ਜੀ ਜੀ ਇਹ ਸਾਰੇ ਪੈਸੇ ਤੁਸੀਂ ਦਿੱਤੇ ਕਿੰਦਾਂ ਸੀ ਕੈਸ਼ ਦਿੱਤੇ ਸੀ ਅੱਜ ਕੈਸ਼ ਰਾਹੀਂ ਦਿੱਤੀ ਪਹਿਲਾਂ ਇਹਨਾਂ 8 ਲੱਖ ਇੱਕ ਦਿੱਤਾ ਜੀ ਤੇ ਤੁਸੀਂ ਇਹ ਪੈਸਾ ਜਿਹੜਾ ਸੀਗਾ ਕਿੱਦਾਂ ਅਰੇਂਜ ਕੀਤਾ ਕਿਉਂਕਿ ਤੁਸੀਂ 택ਸ ਸਾਹਿਬ ਡਿਊਟੀ ਕਰਦੇ ਕਿ ਮੈਂ ਸਾਰੇ ਕੀਤਾ ਜਾਰੀ ਅਰੇਂਜ ਇਦਾਂ ਕਿਦਾਂ ਜਿਵੇਂ ਪਹਿਲਾਂ ਪਲਾਟ ਲਿਆ ਇੱਥੇ ਜੀ ਪਹਿਲਾਂ ਇਦਾਂ ਕਿਲਾ ਜ਼ਮੀਨ ਪਿੰਡ ਵੇਚ ਕੇ ਤੇ ਥੋੜੇ ਬੋਧ ਪੈਸੇ ਸਾਡੇ ਕੋਲ ਹੈਗੇ ਇਹ ਕੰਮ ਕਰਕੇ ਤੁਸੀਂ ਪਲਾਟ ਲਿਆ ਇੱਥੇ ਉਹ ਪਲਾਟ ਹੀ ਵੇਚਿਆ 18 ਲੱਖ ਦਾ ਜੀ ਯਾਨੀ ਸਾਡੇ 17.50 ਸਾਨੂੰ ਰੀਸਟਰੀ ਕਰਾ ਕੇ 18 ਦਾ ਹੀ ਵੇਚਿਆ ਜੀ ਤੇ ਉਸ ਤੋਂ ਬਾਅਦ ਇਹਨਾਂ ਨੂੰ ਪੈਸੇ ਦੇ 18 ਲੱਖ ਰੁਪਏ ਇੱਕ ਦਿੱਤਾ ਜੀ 5 ਲੱਖਾਂ ਜੀ ਫਿਰ ਪਿੰਡ ਪਿਆਰੀ ਵੇਚੀ ਉਹਦੇ ਉੱਤੇ ਪੈਸੇ ਫਿਰ ਅਸੀਂ ਫੜ ਤੋੜ ਕੇ ਜੋ ਸਾਡੇ ਕੋ ਸੋਣਾ ਸੋਣਾ ਬੜਾ ਮੋਟਾ ਵੇਜ ਬੂਝ ਗਿਆ ਸੀ ਉਹ ਪੈਸੇ ਇਹਨਾਂ ਦਿੱਤੇ 8 ਲੱਖ ਫੇਰ ਦਿੱਤਾ ਜੀ ਵੱਡੇ ਠੱਗੀ ਤੁਹਾਡੇ ਵੱਡੇ ਠੱਗੀ ਬਹੁਤ ਅਜੀਬੀ ਪਾਸਪੋਰਟ ਜਿਹੜੇ ਤੁਹਾਡੇ ਹੁਣ ਕਿੰਨੇ ਪਾਸਪੋਰਟ ਇਹਨਾਂ ਕੋਲ ਆ ਜੀ ਸਾਨੂੰ ਕਹਿੰਦੇ ਪਾਸਪੋਰਟ ਤੁਹਾਡੀਆਂ ਜਨਨ ਕੀ ਟਿਕਟਾਂ ਹੋ ਗਿਆ ਸਰ ਕੁਝ ਹੋ ਗਿਆ ਵਿਜੇ ਲੱਗੇ ਆ ਪਾਸਪੋਰਟ ਚੰਡੀਗੜ੍ਹ ਸਾਡੇ ਕੋਲ ਪਏ ਆ ਸਾਡੇ ਚੰਡੀਗੜ੍ਹ ਕੋਠੀ ਇੱਥੇ ਜਾਣੇ ਤੇ ਪਾਸਪੋਰਟ ਤੁਹਾਡੇ ਨਾਲ ਕੋਲ ਆ ਜੀ ਇਹ ਪੰਜ ਜਾਣੇ ਅੱਛਾ ਜੀ ਹਾਂ ਤੇ ਇਹ ਤੁਹਾਡੀ ਗੱਲਬਾਤ ਕਿਹਦੇ ਨਾਲ ਹੁੰਦੀ ਸੀ ਖਾਸ ਤੌਰ ਤੇ ਉਹਦਾ ਨਾਮ ਪਤਾ ਤੁਹਾਨੂੰ ਕੀ ਨਾਮ ਸੀ ਉਹਦਾ ਨਾਂ ਦਾ ਮੈਨੂੰ ਤਾਂ ਛੋਟੇ ਬੱਚੇ ਦਾ ਨਾਂ ਇਹਨਾਂ ਦਾ ਨਾਂ ਅਨ ਪਰਿਵਾਰ ਦੇ ਵਿੱਚ ਉਹਨਾਂ ਦੇ ਕਿੰਨੇ ਕਿ ਜਾਨੇ ਸੀਗੇ ਤੁਸੀਂ ਪਰਿਵਾਰ ਦੇ ਵਿੱਚ ਉਹਨਾਂ ਦੇ ਉਹ ਦੋ ਤੇ ਆਪਨੀ ਆ ਬੀਬੀ ਸੀ ਦੋ ਜਣੇ ਤਿੰਨ ਬੱਚੇ ਉਹਨਾਂ ਦੇ ਇੱਕ ਉਹਨਾਂ ਦਾ ਭਰਾ ਸੀ ਨਾਲ 6 ਵਾਲੇ ਰੇਸ਼ ਪੁਸ਼ਾ ਉਹਨਾਂ ਤੇ ਕੀ ਸੀ ਕੱਪੜੇ ਵਗੈਰਾ ਕਿੱਦਾਂ ਦੇ ਮਤਲਬ ਕੱਪੜੇ ਨਿਹੰਗ ਸਿੰਘ ਜੀ ਚੋਲਾ ਪਾਕ ਦਾ ਦਿੰਦੇ ਠੀਕ ਹੈ ਤੁਹਾਨੂੰ ਵਿਸ਼ਵਾਸ ਇਸੇ ਗੱਲ ਕਰਕੇ ਹੋਇਆ ਹਾਂ ਜੀ ਇਸੇ ਕਰਕੇ ਹੋਇਆ ਜੀ ਵਿਸ਼ਵਾਸ ਜੀ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ ਸਾਨੂੰ ਇਹ ਕਹਿੰਦੇ ਸਾਨੂੰ ਇਨਸਾਫ ਚਾਹੀਦਾ ਸਾਡੇ ਪੈਸੇ ਵਾਪਸ ਹੋ ਜਾਣ ਇਹਨਾਂ ਨੂੰ ਸਜ਼ਾ ਵੀ ਮਿਲਣੀ ਚਾਹੀਦੀ ਮਿਲਣੀ ਚਾਹੀਦੀ ਇਹਨਾਂ ਦਾ ਤਾਂ ਬਣਾ ਪਾ ਕੇ ਉਹਨਾਂ ਨੇ ਜਿਹੜੀ ਫੇਰ ਰਫਰੀ ਕੀਤੀ ਇਸ ਤੋਂ ਇਲਾਵਾ ਇਹ ਵੀ ਪਤਾ ਲੱਗਿਆ ਕਿ ਸ਼ਹਿਰ ਚ ਹੋਰ ਵੀ ਲੋਕਾਂ ਦੇ ਨਾਲ ਹੋਰ ਵੀ ਕਾਫੀ ਲੋਕਾਂ ਨਾਲ ਕੀ ਤਰੀਕਾ ਬਲੇ ਹੌਲੀ ਹੌਲੀ ਨਿਕਲ ਰਹੇ ਆ ਕਾਫੀ ਲੋਕਾਂ ਨਿਕਲ ਰਹੇ ਤੇਰੇ ਆਨੰਦਪੁਰ ਸਾਹਿਬ ਦੇ ਵਿੱਚ ਇੱਕ ਛੋਟਾ ਜਿਹਾ ਬਿਜ਼ਨਸ ਹੈ ਆਪਣਾ ਫੋਟੋ ਦਾ ਹੋਲ ਸੇਲ ਦਾ ਕੰਮ ਹੈ ਮੇਰਾ ਤੇ ਕੁਝ ਸਮਾਂ ਪਹਿਲਾਂ ਤਕਰੀਬਨ ਅੱਜ ਤੋਂ 7-8 ਮਹੀਨੇ ਪਹਿਲੇ ਆਨੰਦਪੁਰ ਸਾਹਿਬ ਦੇ ਵਿੱਚ ਇੱਥੇ ਦੋ ਜਿਹੜੇ ਵਿਅਕਤੀ ਆਪਣੇ ਨਹੰਗ ਸਿੰਘ ਦੇ ਰੂਪ ਦੇ ਵਿੱਚ ਆਨੰਦਪੁਰ ਸਾਹਿਬ ਵਿੱਚ ਆਉਂਦੇ ਆ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਘੁੰਮਦੇ ਆ ਤੇ ਮੇਰੇ ਕੋਲ ਵੀ ਆਂਦੇ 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 ਸੀ ਦੁਕਾਨ ਤੇ ਉਹਨਾਂ ਨੇ ਆਪਣੀ ਡਿਮਾਂਡ ਦੇ ਤਕਰੀਬਨ ਡਿਮਾਂਡ ਦੇ ਹਿਸਾਬ ਨਾਲ ਮੇਤੋਂ ਕੋਈ ਫੋਟੋਆਂ ਦੀ ਮੰਗ ਕੀਤੀ ਵੀ ਮੈਨੂੰ ਆ ਫੋਟੋਆਂ ਚਾਹੀਦੀਆਂ ਕੋਈ ਮਾਤਾ ਦੀ ਲੈ ਕੇ ਕੋਈ ਕਿਸੇ ਹੋਰ ਹਿੰਦੂ ਧਰਮ ਦੀ ਲੈ ਕੇ ਕੋਈ ਸਿੱਖ ਧਰਮ ਦੀ ਲੈ ਕੇ ਤੇ ਉਹਨਾਂ ਨੇ ਮੇਰੇ ਕੰਮ ਨੂੰ ਦੇਖਦੇ ਹੋਏ ਮੈਨੂੰ ਕਿਹਾ ਵੀ ਤੂੰ ਬਾਹਰ ਜਾਣ ਦਾ ਇੱਛਕ ਹੈ ਮੈਂ ਉਹਨਾਂ ਨੂੰ ਕਿਹਾ ਵੀ ਹਾਂਜੀ ਮੈਂ ਜਾਣ ਦਾ ਇੱਛਾ ਹੈ ਪਰ ਮੇਰਾ ਕੋਈ ਇੰਨਾ ਵੱਡਾ ਸੋਰਸਸ ਨਹੀਂ ਹੈ ਜਾਣ ਦਾ ਮੇਰੇ ਕੋਈ ਰਸਤਾ ਨਹੀਂ ਹੈ ਜਾਣ ਦਾ ਤੇ ਉਹ ਕਹਿੰਦੇ ਵੀ ਅਸੀਂ ਬਾਹਰ ਪੱਕੇ ਐ ਕੈਨੇਡਾ ਦੇ ਵਿੱਚ ਸਾਡਾ ਟਰੱਕਿੰਗ ਦਾ ਕੰਮ ਹੈ ਤੇ ਸਾਡੇ ਉੱਥੇ ਰੈਸਟੋਰੈਂਟ ਵਗੈਰਾ ਐ ਤੇ ਸਾਡੇ ਆਪਣਾ ਉੱਥੇ ਸੋਨੇ ਦਾ ਕੰਮ ਐ ਕੋਈ ਹੋਰ ਐਂਦਾ ਦੇ ਬਿਜ਼ਨਸ ਵਗੈਰਾ ਦੱਸੇ ਇੱਕ ਸਾਡਾ ਕੋਈ ਪੰਜਾਬੀ ਢਾਬਾ ਐ ਉੱਥੇ ਪੰਜਾਬੀ ਨਾਮ ਤੇ ਹੀ ਐ ਪੰਜਾਬੀ ਢਾਬਾ ਐ ਤੇ ਵੀ ਸਾਡੇ ਐਂਦਾ ਦਾ ਵੀ ਤੈਨੂੰ ਅਸੀਂ ਇਹ ਜੇ ਕੋਈ ਆਪਣਾ ਵਰਕਰ ਬਣਾ ਕੇ ਲੈ ਜਾਾਂਗੇ ਉਹ ਜਾਣ ਦਾ ਇੱਛਕ ਹੈ ਮੈਂ ਉਹਨਾਂ ਨੂੰ ਦੱਸਿਆ ਵੀ ਹਾਂ ਮੈਂ ਇੱਛਕ ਹੈ ਪਰ ਮੈਂ ਇੰਨੇ ਪੈਸੇ ਫੋੜ ਨਹੀਂ ਕਰ ਸਕਦਾ ਉਹ ਮੈਨੂੰ ਕਹਿੰਦੇ ਵੀ ਕੋਈ ਜ਼ਿਆਦਾ ਖਰਚਾ ਨਹੀਂ ਹੈ ਵੀ ਤੁਸੀਂ ਸਿਰਫ 14-15 ਲੱਖ ਰੁਪਈਆ ਸਾਨੂੰ ਇੱਥੇ ਦੇਣਾ ਤੇ ਮੈਂ ਉਹਨਾਂ ਨੂੰ ਕਿਹਾ ਵੀ ਚਲੋ ਕੋਈ ਗੱਲ ਨਹੀਂ ਮੈਨੂੰ ਕੁਝ ਸਮਾਂ ਦਿਓ ਮੈਂ ਆਪਣੇ ਘਰੇ ਗੱਲ ਕਰਦਾ ਹਾਂ ਮੈਂ ਘਰੇ ਗੱਲ ਕੀਤੀ ਤੇ ਫਾਦਰ ਸਾਹਿਬ ਉਹਨਾਂ ਨਾਲ ਉਹ ਕਹਿੰਦੇ ਵੀ ਕੋਈ ਗੱਲ ਨਹੀਂ ਆਪਾਂ ਦੇਖ ਲਾਂਗੇ ਮੇਰੇ ਕੋ ਬਾਬਾ ਜੀ ਆਏ ਉਹ ਕਹਿੰਦੇ ਵੀ ਆਪਾਂ ਤੁਹਾਡਾ ਬਣਵਾ ਦਈਏ ਕੰਮ ਮੈਂ ਕਿਹਾ ਜੀ ਦੇਖ ਲਓ ਮੈਂ ਘਰੇ ਗੱਲ ਕੀਤੀ ਮੈਂ ਘਰੇ ਗੱਲ ਕਰਨ ਦੇ ਬਾਅਦ ਮੈਂ ਘਰਦਿਆਂ ਨੂੰ ਫੋਰਸ ਕੀਤਾ ਘਰਦਿਆਂ ਨੂੰ ਤੇ ਘਰ ਦੇ ਮੰਨ ਗਏ ਮੈਂ ਘਰੇ ਗੱਲ ਹੋ ਗਈ ਸਾਰਾ ਕੁਝ ਹੋਇਆ ਬਾਬਾ ਜੀ ਆ ਗਏ ਉਹਨਾਂ ਨੇ ਕਹਿੰਦੇ ਵੀ ਤੁਸੀਂ ਮੈਨੂੰ ਸਿਰਫ ਇੱਕ ਅਮਾਉਂਟ ਦੇਣੀ ਜੋ ਕਿ ਖਰਚਾ ਆਉਂਦਾ ਇੱਥੋਂ ਪੇਪਰ ਤਿਆਰ ਕਰਨ ਵਾਸਤੇ ਉਧਰ ਦੀ ਮੈਸੇਜ ਦਾ ਮੈਂ ਉਹਨਾਂ ਨੂੰ ਕਿਹਾ ਵੀ ਕਿੰਨਾ ਖਰਚਾ ਆਉਂਦਾ ਉਹ ਕਹਿੰਦੇ ਤਕਰੀਬਨ 90000 ਲੱਖ ਰੁਪਏ ਦੇ ਗੇਟ 'ਚ ਖਰਚਾ ਆਉਣਾ ਮੈਂ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ ਕਹਿੰਦੇ ਵੀ ਤੁਸੀਂ ਇਸ ਖਾਤੇ ਦੇ ਵਿੱਚ ਪੈਸੇ ਪਾਣੇ ਤਕਰੀਬਨ ਮਹੀਨੇ ਦੇ ਵਿੱਚ ਵਿੱਚ ਉਹਨਾਂ ਨੂੰ ਪੈਸੇ ਜਿਹੜੇ ਉਹ ਪੇ ਕਰ ਦਿੱਤੇ ਖਾਤੇ ਦੇ ਵਿੱਚ ਜਿਹੜਾ ਉਹ ਕੀ ਕੀਤਾ ਹੈ ਸਿਰ ਮੈਂ ਉਹਨਾਂ ਨੂੰ ਖਾਤੇ ਦੇ ਵਿੱਚ ਪੇ ਕੀਤਾ ਜੀ ਜਿਹੜਾ 90000 ਹੈ ਬਾਕੀ ਮੈਂ ਹਾਰਡ ਕੈਸ਼ ਵੀ ਦਿੱਤਾ ਹੈ ਜੀ ਆਪਣੀ ਛੋਪੁਰੂ ਤੇ 90000 ਰੁਪਏ ਦੇਣ ਤੇ ਬਾਅਦ ਉਹ ਮੈਨੂੰ ਤਕਰੀਬਨ ਹਫਤੇ ਬਾਅਦ ਹੀ ਆ ਕੇ ਕਹਿ ਰਿਹਾ ਵੀ ਸਾਨੂੰ ਉਧਰਲੀ ਗਵਰਨਮੈਂਟ ਵੱਲੋਂ ਆਪਣਾ ਮੇਲ ਆ ਗਈ ਹੈ ਵੀ ਤੁਹਾਡਾ ਜਿਹੜਾ ਮੈਡੀਕਲ ਡੇਟ ਆ ਗਈ ਹੈ ਮੈਂ ਕਿਹਾ ਜੀ ਬਹੁਤ ਵਧੀਆ ਗੱਲ ਹੈ ਵੀ ਮੈਡੀਕਲ ਕਿੱਥੇ ਹੋਣਾ ਠੀਕ ਹੈ ਉਸ ਤੋਂ ਬਾਅਦ ਕੀ ਹੋਇਆ ਫਿਰ ਜਦੋਂ ਉਸ ਤੋਂ ਬਾਅਦ ਮੇਰੀ ਮੈਡੀਕਲ ਡੇਟ ਆਈ ਜੀ ਮੈਡੀਕਲ ਡੇਟ ਆਣ ਤੋਂ ਬਾਅਦ ਤੇ ਮੈਂ ਆਪਣਾ ਮੈਡੀਕਲ ਕਰਵਾਉਣ ਵਾਸਤੇ ਇੱਥੇ ਮੋਹਾਲੀ ਦੇ ਲਾਗੇ ਕੋਈ ਕੋਠੀ ਹੈ ਉੱਥੇ ਮੈਂ ਤੁਹਾਨੂੰ ਡਰੈੱਸ ਜਿਹੜਾ ਉਹ ਦੇ ਦਿੰਦਾ ਹਾਂ ਮੈਂ ਉੱਥੇ ਗਿਆ ਮੇਰੇ ਨਾਲ ਮੇਰੇ ਫਾਦਰ ਸਾਹਿਬ ਸੀ ਮੇਰੇ ਬ੍ਰਦਰ ਸੀ ਅਸੀਂ ਤਿੰਨੇ ਜਣੇ ਗਏ ਮੈਡੀਕਲ ਹੋਇਆ ਸਾਰਾ ਕੁਝ ਹੋਇਆ ਉੱਥੇ ਪੈਸੇ ਵੀ ਉੱਥੇ ਵੀ ਪੈਸੇ ਪੇ ਕੀਤੇ ਆਪਾਂ ਨੇ ਤੇ ਉੱਥੇ ਵੀ ਉੱਥੇ ਕੈਸ਼ ਲਿਆ ਮੈਂ ਉਹਨਾਂ ਨੂੰ ਕਿਹਾ ਵੀ ਆਪਾਂ ਉਹਦੇ ਕਾਰਡ ਚਲਾ ਕਾਰਡ ਯੂਜ਼ ਕਰ ਸਕਦੇ ਹਾਂ ਕਹਿੰਦੇ ਨਹੀਂ ਕੈਸ਼ ਅਸੀਂ ਕੈਸ਼ ਦਿੱਤਾ ਉੱਥੇ ਮੈਡੀਕਲ ਹੋਣ ਤੋਂ ਬਾਅਦ ਅਸੀਂ ਆ ਕੇ ਉੱਥੋਂ ਸਾਨੂੰ ਮੇਲ ਆ ਰਹੀ ਹੈ ਵੀ ਤੁਹਾਡੇ ਮੈਡੀਕਲ ਪਾਸ ਹੈ ਮੈਡੀਕਲ ਪਾਸ ਹੋ ਗਿਆ ਅਸੀਂ ਆ ਕੇ ਇਹਨਾਂ ਨੂੰ ਦੱਸਿਆ ਵੀ ਬਾਬਾ ਜੀ ਸਾਡਾ ਮੈਡੀਕਲ ਹੋ ਗਿਆ ਕਹਿੰਦੇ ਕੋਈ ਗੱਲ ਨਹੀਂ ਤੁਹਾਨੂੰ ਅਸੀਂ ਬਹੁਤ ਹੀ ਜਲਦ ਹੈ ਜਿਹੜੀ ਉਹ ਖੁਸ਼ਖਬਰੀ ਦਵਾਂਗੇ ਵੀਜੇ ਦੇ ਰੂਪ ਦੇ ਵਿੱਚ ਅਸੀਂ ਕਹੀ ਠੀਕ ਹੈ ਤੇ ਤਕਰੀਬਨ 3 ਦਿਨ ਪਹਿਲਾਂ ਮੈਨੂੰ ਫੋਨ ਆਇਆ ਵੀ ਮੈਂ ਤੁਹਾਨੂੰ ਬਹੁਤ ਵੱਡੀ ਖੁਸ਼ਖਬਰੀ ਦਵਾਂਗਾ ਵੀ ਮੇਰਾ ਤੁਹਾਡਾ ਵੀਜ਼ਾ ਜਿਹੜਾ ਉਹ ਆ ਜਾਣਾ ਤੇ ਮੇਰੇ ਕੋਲੋਂ ਜਿਹੜਾ ਮੇਰਾ ਪਾਸਪੋਰਟ ਹੈ ਉਹ ਮੇਰਾ ਲੈ ਗਏ ਸਾਡੀ ਪਿਛਲੇ 35 36 ਸਾਲ ਸਾਲ ਤੋਂ ਸਤਪਾਲ ਜਿਹੜੀ ਦੁਕਾਨ ਸਾਡੀ ਸੋਨੇ ਚਾਂਦੀ ਦਾ ਕੰਮ ਹੈ ਤੇ ਅਸੀਂ ਤੇ ਪਿਛਲੇ ਬੁੱਧਵਾਰ ਨੂੰ ਤੇ ਅਸੀਂ ਦੁਆ ਦੇ ਕੰਮ ਕਰ ਰਹੇ ਸੀ ਤੇ ਮੇਰਾ ਪੁੱਤ ਨੇ ਇੱਕ ਲੇਡੀਜ਼ ਆਈ ਤੇ ਉਹਨੇ ਮੈਨੂੰ ਇਹ ਸਾਮਾਨ ਦੇਖਿਆ ਕੁਝ ਉਹਨੇ ਕਿ ਚੇਨ ਪਸੰਦ ਕੀਤੀ ਤੇ ਇੱਕ ਇੱਕ ਉਹਨੇ ਝੁੰਕੇ ਤੇ ਜਿਹੜਾ ਦਿਲ ਬਣਾ ਰਿਹਾ ਉਹਦੇ ਮੈਨੂੰ ਕਹਿੰਦੇ ਕੋਈ ਕੜੇ ਤਿਆਰ ਹੈਗੇ ਤੁਹਾਡੇ ਕੋਲ ਮੈਲੇ ਕੜੇ ਵੀ ਦੇਖ ਲਓ ਜੀ ਤੇ ਉਹਨੇ ਫਿਰ ਮੇਰੇ ਕੋਲ ਗੱਲ ਕੀਤੀ ਤੇ ਬਈ ਸਾਡੇ ਕੋਲ ਸਮਾਂ ਨਹੀਂ ਲੱਗ ਪਾਇਆ ਤੁਹਾਨੂੰ ਸਵੇਰੇ ਇਹਦਾ ਪੇਮੈਂਟ ਕਰਦੇ ਆਂਗੇ ਤੇ ਮੈਂ ਮੈਂ ਤੇ ਖੜੇ ਦੇ ਤੇ ਜ ਦੂਜੇ ਦਿਨ ਜੇ ਸਵੇਰੇ ਜਦੋਂ ਅਸੀਂ ਇੱਕ ਦੋ ਜੇ ਤਾਂ ਕੋਈ ਨਹੀਂ ਆਇਆ ਸ਼ਾਮ ਤੱਕ ਮੈਂ ਦੇਖ ਰਿਆ ਕੋਈ ਨਹੀਂ ਆਇਆ ਤੇ ਜਦੋਂ ਅਸੀਂ ਇੰਦਰਜੀਤ ਪ੍ਰਧਾਨ ਜੀ ਨੂੰ ਫੋਨ ਕੀਤਾ ਤੇ ਮੈਂ ਤੇ ਉਹ ਜਿਹੜੀ ਜਗ੍ਹਾ ਉਥੇ ਰਹਿੰਦੇ ਸਨ ਆਪਣਾ ਜੀ ਉਹਨੇ ਪੰਜ ਪਿਆਰੇ ਜੀ ਪੰਜ ਪਿਆਰੇ ਜੋ ਸਦਾਰ ਜਗਿੰਦਰ ਸਿੰਘ ਜੀ ਉਹਨਾਂ ਨੂੰ ਮੈਨੂੰ ਪਤਾ ਲੱਗਾ ਕਿ ਉਹਨਾਂ ਦੇ ਮਕਾਨ 'ਚ ਉੱਥੇ ਰਹਿੰਦੇ ਨੇ ਪਰ ਜਦੋਂ ਅਸੀਂ ਗਏ ਤਾਂ ਉੱਥੇ ਉੱਥੇ ਕੋਈ ਨਹੀਂ ਸੀ ਬੈਲ ਮਾਰੀ ਅਸੀਂ ਉੱਥੇ ਸਾਨੂੰ ਕੋਈ ਨਹੀਂ ਮਿਲੇ ਉਹ ਗੁਰਦੁਆਰਾ ਤੋਂ ਪੁੱਛਿਆ ਲੋਕਾਂ ਨੇ ਉਹਨਾਂ ਨੇ ਵੀ ਸਹੀ ਇਹ ਕਿ ਕੱਲ ਵੀਰਵਾਰ 2:00 ਵਜੇ ਥੰਦੀ ਚਲੇ ਗਏ ਨੇ ਸਾਰਾ ਸਾਰਾ ਸਮਾਨ ਚੁੱਕ ਚੱਕ ਕੇ ਜੋ ਕੁਝ ਹੈ ਇੱਕ ਚੀਜ਼ ਮੈਨੂੰ ਇਹ ਦੱਸੋ ਕਿ ਤੁਸੀਂ ਸੋਨਾ ਦੇ ਦਿੱਤਾ ਉਹ ਅਸੀਂ ਅੱਠ ਅੱਠ 7-8 ਮਹੀਨੇ ਤੋਂ ਰੋਜ਼ ਗੁਰਦੁਆਰੇ ਆਉਂਦੇ ਸੀ ਅਸੀਂ ਵੀ ਛੇ ਸ਼ਾਮ ਨੂੰ ਜਦੋਂ ਆਪਣਾ ਆਸਾਦੀ ਆਪਣਾ ਕੀਰਤਨ ਹੁੰਦਾ ਸ਼ਾਮ ਨੂੰ ਮਲੇ ਸੁਖਾਸਨ ਹੁੰਦਾ ਫਿਰ ਸ਼ਬਦ ਪੜhai ਹੁੰਦੇ ਨੇ ਤੇ ਅਸੀਂ ਉੱਥੇ ਰੋਜ ਜਾਂਦੇ ਸਾਂ ਉੱਥੇ ਰੋਜ ਆਉਂਦੇ ਸੀ ਇਹਨਾਂ ਦੇ ਕੰਢੀ ਕਾ ਜ ਬੱਚਾ ਵੀ ਤੇ ਦੋ ਦੋਨੋਂ ਇਹ ਲੇਡੀਜ਼ ਵੀ ਤੇ ਦੋਨੋਂ ਬੰਦੇ ਵੀ ਉੱਥੇ ਨਾਲ ਮਲੇ ਸਿੱਖੀ ਸ਼ੁਰੂ ਬਚਾਏ ਨਿਹੰਗ ਸਿੰਘ ਬਾਣੇ ਚ ਅਸੀਂ ਵੀ ਵਿਸ਼ਵਾਸ ਕਰਦੇ ਹਾਂ ਕਿ ਥੇ ਬੜੇ ਚਿਰ ਤੇ ਉੱਥੇ ਰਹਿ ਰਹੇ ਨੇ ਹੁਣ ਜਦੋਂ ਤੁਸੀਂ ਇਨਵੈਸਟੀਗੇਸ਼ਨ ਕੀਤੀ ਤਾਂ ਉਹਨੂੰ ਪਤਾ ਲੱਗਿਆ ਕਿ ਇਹ ਪਹਿਲਾਂ ਇੱਕ ਕਲੀਨ ਸ਼ੇਵਰ ਸੀ ਹਾਂ ਜੀ ਉਹ ਬਾਅਦ ਪਤਾ ਲੱਗਾ ਮੈਨੂੰ ਪੈਸਾ ਸਹੀ ਨਹੀਂ ਸਮਝਿਆ ਇਹ ਹੁਣ ਜੇ ਬਾਣੇ ਚ ਨਹੀਂ ਦੇ ਤੇ ਬਹੁਤ ਵਧੀਆ ਬੰਦੇ ਨੇ ਅੱਛਾ ਇਹਨਾਂ ਨੇ ਹਰੇਕ ਜਗ੍ਹਾ ਜਾਣਾ ਇੱਥੇ ਫਣ ਜਗ੍ਹਾ ਲੰਗਰ ਲਾਇਆ ਇਹਨਾਂ ਨੇ ਫਤੇਗੜ ਸਾਹਿਬ ਦੁੱਧ ਦਾ ਲੰਗਰ ਲਾਤਾ ਹੈ ਅੱਛਾ ਜੀ ਸੀਸਗਨ ਸਾਹਿਬ ਵੀ ਕੋਈ ਨਾ ਕੋਈ ਸਮਾਨ ਲੈ ਕੇ ਆਣਾ ਇਹਨਾਂ ਨੇ ਤੇ ਸਾਨੂੰ ਇਹਦੇ ਬਾਰੇ ਤੇ ਪਤਾ ਨਹੀਂ ਸੀ ਕਿ ਕੋਈ ਕੌਣ ਨੇ ਇਸ ਕਰਕੇ ਸਾਡੇ ਮਾਰ ਸਾਡੇ ਨਾਲ ਇਨਸਾਫ ਕੀਤਾ ਜਾਵੇ ਤੇ ਅਸੀਂ ਤੇ ਸਾਰੀ ਕਿੰਨੇ ਕਿ ਦਿ ਤੁਹਾਡੇ ਨਾਲ ਠੱਗੀ ਹੋਈ ਹੈ ਤੇ ਉਸ ਤੋਂ ਬਾਅਦ ਜਦੋਂ ਇਹ ਸਾਰਾ ਕੁਝ ਮਾਮਲਾ ਤੁਹਾਡੇ ਕੋਲ ਆਇਆ ਸਰ ਜੀ ਉਹ ਆਪਣਾ ਵੀਰਵਾਰ ਦੀ ਗੱਲ ਹੈ ਵੀਰਵਾਰ ਤੇ ਖਾਮਾ ਸ਼ੁੱਕਰਵਾਰ ਸੀ ਗਏ ਆ ਸ਼ੁੱਕਰਵਾਰ ਨੂੰ ਏਐਸਆਈ ਸਾਹਿਬ ਉਹਨਾਂ ਨੂੰ ਉਹਨਾਂ ਨੂੰ ਟਾਈਮ ਸਾਨੂੰ ਟਾਈਮ ਦਿੱਤਾ ਤੇ ਉਹ ਸਾਰੀ ਉਹਨਾਂ ਨੂੰ ਕੰਪਲੀਟ ਦਿੱਤੀ ਜੇ ਸਾਡਾ ਸਬੰਧ ਸੀ ਉਹ ਸਾਰਾ ਡਿਟੇਲ ਉਹਨਾਂ ਨੂੰ ਲਿਖ ਕੇ ਦਿੱਤੀ ਹੈ ਤੇ ਉਹਦੇ ਚ ਮੈਨੂੰ ਬਾਅਦ ਚ ਪਤਾ ਲੱਗਾ ਕਿ ਭਾਈ ਇਹ ਹੋਰ ਵੀ ਠੱਗੀਆਂ ਮਾਰੀਆਂ ਕਿਸੇ ਨਾਲ ਹੋ ਹੁਣ ਸਾਨੂੰ ਪੂਰਾ ਪਤਾ ਤੇ ਨਹੀਂ ਹੈਗਾ ਤੁਹਾਡਾ ਤਕਰੀਬਨ ਤਕਰੀਬਨ ਸਾਡਾ ਜੇ ਕੋਈ 417000 ਰੁਪਇਆ ਤੁਹਾਨੂੰ ਇਹ ਤਾਂ ਪਤਾ ਹਾਂ ਹਾਂਜੀ ਉਹਨੇ ਸਾਡੇ ਦਿੱਲੀ ਚ ਜਿਹੜੀ ਗੁਰਦੁਆਰੇ ਚ ਮੁਲਾਜਮ ਹੈ ਕੋਈ ਸੁਖਬੀਰ ਸਿੰਘ ਭਈ ਉਹਨਾਂ ਦੇ ਅਸੀਂ ਉਹਨਾਂ ਨੂੰ ਫੋਨ ਕੀਤਾ ਤੇ ਉਹ ਉਹਨਾਂ ਨੇ ਫੋਨ ਸਾਡੇ ਸਾਨੂੰ ਪੂਰਾ ਰਸਤਾ ਨਹੀਂ ਦੱਸਿਆ ਤੇ ਉਹਨਾਂ ਕੋਲ ਬਹੁਤ ਨਹੀਂ ਕਾਫੀ ਪਿਆ ਉਹਨਾਂ ਮਕਾਨ ਵੀ ਪੁਕਾਤਾ ਇਹਨਾਂ ਨੇ ਤੇ ਉਹ ਫਿਰ ਉਹਨਾਂ ਦਾ ਬਾਅਦ ਸਾਨੂੰ ਕੱਲ ਕੱਲ ਪਰਸੋਂ ਦੇ ਫੋਨ ਆ ਰਹੇ ਸ਼ਾਇਦ ਅੱਜ ਸੰਡੇ ਦੇ ਤੇ ਜੋ ਬਾਰੇ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਜੀ ਜਿਹੜੇ ਠੱਗਾ ਦਾ ਕੰਮ ਤੇ ਜੀ ਸਾਡਾ ਛੋਟਾ ਸ਼ਹਿਰ ਹੈ ਸਾਡੇ ਇੱਧਰ شریف ਲੋਕ ਨੇ ਉਹਨਾਂ ਨੂੰ ਇਹ ਮਲੇ ਕਿ ਨੌ ਸਰਵਾਜ ਨੇ ਕਈ ਫਿਰ ਸਾਨੂੰ ਇਹ ਵੀ ਪਤਾ ਲੱਗਿਆ ਉਹ ਪਤਾ ਨਹੀਂ ਵਿਰਦਾ ਬਰ ਰਹੇ ਨੇ ਕੀ ਬਣੇ ਨੇ ਇਹ ਕੋਈ ਸੰਦੇ ਪੂਰਾ ਪਤਾ ਨਹੀਂ ਹੈਗਾ ਜੀ ਇਹਨਾਂ ਤੋਂ ਕੌਣ ਨਹੀਂ ਤੇ ਇੱਥੇ ਤੇ ਬਹੁਤ ਸਾਨੂੰ ਬਿਜ਼ਨਸ ਕਰਨਾ ਵੀ ਬੜਾ ਔਖਾ ਹੈ ਸਰਕਾਰ ਨੂੰ ਸਾਰੇ ਟੈਕਸ ਦੇਣੇ ਆ ਕੋਈ ਚੀਜ਼ ਦਾ ਸੀ ਕੋਈ ਕੋਈ ਕੰਮ ਨਹੀਂ ਲੁੱਕ ਲੁੱਕ ਹੋਇਆ ਨਹੀਂ ਹੈਗਾ ਉਹਨਾਂ ਨੂੰ ਇਹਨਾਂ ਨੂੰ ਜਿਸ ਤਰ੍ਹਾਂ ਵੀ ਹੋ ਸਕੇ ਇਹਨਾਂ ਨੂੰ ਪਕੜੋ ਇਹਨਾਂ ਦੀ ਸਾਰੀਆਂ ਡੀਟੇਲ ਵਗੈਰਾ نکਾਲੋ ਇਹਨਾਂ ਨੇ ਕਿਥੇ ਕਿਥੇ ਗੱਲ ਕੀਤੀ ਹੈ ਇਹ ਰੋਜ਼ ਨਵੀਆਂ ਗੱਡੀਆਂ ਲਿਆ ਰਹੇ ਸਨ ਤੇ ਸਾਨੂੰ ਇਹਦੇ ਬਾੜੇ ਦੇ ਦੁਆ ਸੀ ਤੇ ਦੁਕਾਨ ਦੇ ਬੈਠਦੇ ਆ